ਜੀ, ਅਹ ਕੀ ਨਾਮ ਹੈ ਤੁਹਾਡਾ?
ਮੈਂ ਹਰਗੋਬਿੰਦ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ State President, Anganwadi Employees Federation of India ਦੀ ਕੌਮੀ ਪ੍ਰਧਾਨ।
ਜੀ, ਅੱਜ ਕਿਸ ਮੁੱਦੇ ਨੂੰ ਲੈ ਕੇ ਤੁਹਾਡੇ ਕੋਲ ਜਿਹੜਾ ਅੱਜ ਗਰਾਊਂਡ ਦੇ ਵਿੱਚ ਇੱਕ ਮੀਟਿੰਗ ਰੱਖੀ ਹੈ?
ਅੱਜ ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦਾ ਕੈਲੰਡਰ ਤੇ ਡਾਇਰੀ ਰਿਲੀਜ਼ ਕੀਤਾ ਹੈ ਤੇ ਸਾਡੀ ਜਥੇਬੰਦੀ ਦੀ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲੀ ਮੀਟਿੰਗ ਹੈ ਤੇ ਅਸ- ਅਸੀਂ ਆਪਣੇ ਸੰਘਰਸ਼ ਦੀ ਰੂਪਰੇਖਾ ਉਲੀਕਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸੰਘਰਸ਼ ਕੀ ਹੋਊਗਾ।
ਕਿਸ ਤਰ੍ਹਾਂ ਦਾ ਤੁਹਾਡਾ ਸੰਘਰਸ਼ ਚੱਲ ਰਿਹਾ, ਕੀ ਕੀ ਤੁਹਾਡੀ ਇਹ ਮੰਗਾਂ ਹੈ ਜੀ?
ਸੰਘਰਸ਼ ਸਾਡਾ ਪ- ਸਭ ਤੋਂ ਪਹਿਲਾਂ ਤਾਂ ਮੁੱਦਾ ਸਾਡਾ ਇਹ ਚੱਲ ਰਿਹਾ ਕਿ ਜਿਹੜਾ ਆਂਗਣਵਾੜੀ ਕੇਂਦਰਾਂ ਦੇ ਵਿੱਚ ਰਾਸ਼ਨ ਆ ਰਿਹਾ ਨਾ, ਉਹ ਬਹੁਤ ਖਰਾਬ ਹੈ ਤੇ ਉਹ ਰਾਸ਼ਨ ਨੂੰ ਇਸ ਤਰ੍ਹਾਂ ਸਿੱਟਿਆ ਜਾ ਰਿਹਾ ਵੀ ਜਿਵੇਂ ਆਪਾਂ ਇਹ ਕਹਿ ਲਓ ਵੀ ਬਲਕ ਦੇ ਵਿੱਚ ਸੁੱਟ ਰਹੇ ਆ, ਅੱਗੋਂ ਬੈਨੀਫੀਸ਼ੀਅਰੀ ਰਾਸ਼ਨ ਲੈਣ ਲਈ ਤਿਆਰ ਨਹੀਂ। ਅਸੀਂ ਇਹ ਮੰਗ ਕਰ ਰਹੇ ਹਾਂ ਵੀ ਉਹ ਰਾਸ਼ਨ ਜਿਵੇਂ ਪਹਿਲਾਂ ਆਉਂਦਾ ਹੁੰਦਾ ਸੀ ਵੇਰਕਾ ਰਾਹੀਂ, ਵਧੀਆ ਕੁਆਲਿਟੀ ਦਾ ਰਾਸ਼ਨ ਹੋਵੇ ਤੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਕੁੱਕ ਕੀਤਾ ਜਾਵੇ। ਇਹ ਕੰਪਨੀਆਂ ਨੂੰ ਫੰਡ ਦੇ ਕੇ ਉੱਥੋਂ ਰੈਡੀਮੇਡ ਰਾਸ਼ਨ ਢੋ ਰਹੇ ਆ ਅਤੇ ਆਂਗਣਵਾੜੀ 'ਚ ਸੁੱਟ ਦਿੰਦੇ, ਆਂਗਣਵਾੜੀ ਵਰਕਰ ਇੱਕ ਲਿਫਾਫਾ ਫੜਾਉਣ ਜੋਗੇ ਰਹਿ ਗਏ। ਤਾਂ ਸਾਡੀ ਮੰਗ ਹੈ ਕਿ ਰਾਸ਼ਨ ਆਂਗਣਵਾੜੀ 'ਚ ਕੁੱਕ ਕੀਤਾ ਜਾਵੇ, ਤਾਜ਼ਾ ਖਾਣਾ ਬੱਚਿਆਂ ਨੂੰ ਪ੍ਰੋਵਾਈਡ ਕਰਾਇਆ ਜਾਵੇ, ਵਧੀਆ ਕੁਆਲਿਟੀ ਦਾ ਹੋਵੇ।
ਕੀ ਇਹ ਮੰਗ ਡਾਕਟਰ ਬਲਜੀਤ ਕੌਰ ਕੋਲ ਰੱਖੀ ਗਈ ਹੈ ਤੁਹਾਡੇ ਵੱਲੋਂ?
ਇਹ ਮੰਗ ਅਸੀਂ ਪਿਛਲੇ ਡੇਢ ਸਾਲ ਤੋਂ ਲਗਾਤਾਰ, ਜਦੋਂ ਤੋਂ ਇਹਨਾਂ ਨੇ ਖਾਣਾ ਸ਼ੁਰੂ ਕੀਤਾ ਸੀ, ਇਹਦੇ ਤੇ ਐਜੀਟੇਸ਼ਨ ਬਹੁਤ ਵੱਡੀ ਕੀਤੀ ਹੈ। ਬਹੁਤ ਅਸੀਂ ਧਰਨੇ ਮੁਜ਼ਾਹਰੇ ਕੀਤੇ, ਡਾਕਟਰ ਬਲਜੀਤ ਕੌਰ ਨਾਲ ਮੀਟਿੰਗ ਵੀ ਕੀਤੀ, ਡਾਇਰੈਕਟਰ ਨਾਲ ਵੀ ਕੀਤੀ, ਮ, ਅਹ ਜਿਹੜੇ ਸਬ ਕਮੇਟੀ ਮੀਟਿੰਗ ਹੋਈ ਮੰਤਰੀਆਂ ਦੀ ਅਗਵਾਈ 'ਚ, ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨਾਲ ਵੀ ਕੀਤੀ। ਅਸੀਂ ਹਰ ਥਾਂ ਤੇ ਮੁੱਦਾ ਰੱਖਿਆ, ਪਰ ਸਰਕਾਰ ਨੇ ਇਹਦਾ ਕੋਈ ਹੱਲ ਨਹੀਂ ਕੀਤਾ।
ਇਹ ਅਗਲਾ ਸੰਘਰਸ਼ ਫਿਰ ਕਿਸ ਤਰ੍ਹਾਂ ਦਾ ਰਹੇਗਾ ਜੀ?
ਅਸੀਂ ਅੱਜ ਰੂਪਰੇਖਾ ਉਲੀਕਾਂਗੇ, ਅਸੀਂ ਇਸ ਮੁੱਦੇ ਤੇ ਲੜਦੇ ਰਵਾਂਗੇ ਜਿੰਨੀ ਦੇਰ ਰਾਸ਼ਨ ਸਹੀ ਨਹੀਂ ਆਉਂਦਾ। ਦੂਸਰਾ, ਜਿਹੜਾ ਆਂਗਣਵਾੜੀ ਵਰਕਰ ਹੈਲਪਰ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਾਡੀ ਸਰਕਾਰ ਆਈ ਮਾਣ ਭੱਤਾ ਦੁੱਗਣਾ ਕਰਾਂਗੇ, ਕੋਈ ਮਾਣ ਭੱਤਾ ਦੁੱਗਣਾ ਨਹੀਂ ਕੀਤਾ। ਇੱਕ ਸੁਪਰੀਮ ਕੋਰਟ ਦਾ ਆਰਡਰ ਹੈਗਾ ਕਿ ਆਂਗਣਵਾੜੀ ਵਰਕਰਾਂ ਜਿਹੜੀਆਂ, ਉਹਨਾਂ ਤੇ ਗ੍ਰੈਚੁਇਟੀ ਲਾਗੂ ਕੀਤੀ ਜਾਵੇ। ਸਾਡੀ ਮੰਗ ਹੈ ਵੀ ਇਹ ਗ੍ਰੈਚੁਇਟੀ ਦਾ ਸਕੀਮ ਜਿਹੜੀ ਸਾਡੇ ਤੇ ਲਾਗੂ ਕੀਤੀ ਜਾਵੇ। ਇੱਕ ਨਵੀਆਂ ਭਰਤੀਆਂ ਜਿਹੜੀਆਂ ਆਂਗਣਵਾੜੀ ਵਰਕਰ ਹੈਲਪਰ ਦੀਆਂ ਰੋਜ਼ ਬਿਆਨ ਦੇ ਦਿੰਦੇ ਆ, ਹਾਲੇ ਤੱਕ ਇਹਨਾਂ ਨੇ ਪੁਰਾਣੀਆਂ ਨਹੀਂ ਕੀਤੀਆਂ। ਉਹ ਸੈਂਟਰ ਸਰਕਾਰ ਨੇ ਨਵੀਆਂ ਪੋਸਟਾਂ ਕੱਢੀਆਂ ਹੈਗੀਆਂ ਆਬਾਦੀ ਵਧਣ ਕਰਕੇ, ਤੇ ਜਿਹੜੀਆਂ ਉਹ ਪੋਸਟਾਂ ਵੀ ਹੈਗੀਆਂ, ਉਹਨਾਂ ਨੂੰ ਵੀ ਅਸੀਂ ਕਹਿੰਦੇ ਵੀ ਜਲਦੀ ਭਰੋ। ਇਹ ਹਰ ਰੋਜ਼ ਨਵੀਆਂ ਹਦਾਇਤਾਂ ਲੈ ਕੇ ਆ ਜਾਂਦੇ ਆ। ਵਰਕਰ ਦੀਆਂ ਬਦਲੀਆਂ ਦਾ ਕੋਈ ਸਿਸਟਮ ਨਹੀਂ। ਅੱਗੇ ਵਰਕਰ ਦੀ ਬਦਲੀ ਜਿਹੜੀ ਬਲਾਕ ਪੱਧਰ ਤੇ ਹੋ ਜਾਂਦੀ ਸੀ, ਹੁਣ ਮੰਤਰੀ ਦੀ ਸਿਫਾਰਿਸ਼ ਨਾਲ ਬਦਲੀ ਹੁੰਦੀ ਹੈ ਆਂਗਣਵਾੜੀ ਵਰਕਰ ਦੀ। ਜੇ ਕਹਿ ਦਿੰਦੇ ਤਾਂ ਬਦਲੀ ਹੋ ਜਾਂਦੀ ਹੈ। ਨਾ ਆਸ਼ਰਿਤ ਨੂੰ ਜੌਬ ਮਿਲ ਰਹੀ ਹੈ, ਨਾ ਬਦਲੀ ਹੋ ਰਹੀ ਹੈ, ਨਾ ਪ੍ਰਮੋਸ਼ਨ ਹੋ ਰਹੀ ਹੈ, ਸਾਰਾ ਕੁਝ ਠੱਪ ਪਿਆ। ਸੋ ਇਹ ਵੀ ਸਾਡੇ ਮੁੱਦੇ ਆ। ਨਾਲ ਇਹ ਹੈਗਾ ਕਿ ਆਂਗਣਵਾੜੀ ਵਰਕਰ ਨੂੰ ਪਿਛਲੇ ਤਿੰਨ ਸਾਲ ਤੋਂ, ਜਦੋਂ ਤੋਂ ਇਹਨਾਂ ਦੀ ਸਰਕਾਰ ਆਈ ਹੈ, ਅੱਜ ਤੱਕ ਸਮੇਂ ਸਿਰ ਕਦੇ ਮਾਣ ਭੱਤਾ ਨਹੀਂ ਮਿਲਿਆ। ਅੱਧੀ ਅੱਧਾ ਮਾਣ ਭੱਤਾ ਲੈ ਰਹੀਆਂ, ਕਦੇ ਪੂਰਾ ਮਾਣ ਭੱਤਾ ਨਹੀਂ ਦੇ ਸਕੇ ਇਹ। ਹੋਰ ਜਿਹੜੇ ਸਾਡੇ ਜਿਹੜੇ ਬੈਨੀਫਿਟ ਆਂਗਣਵਾੜੀ ਵਰਕਰ ਦੇ ਹੁੰਦੇ ਆ, ਪੀਐਮਐਮਵੀਵਾਈ ਚ ਕੰਮ ਕਰਦੇ ਆ ਉਹਦੇ ਪੈਸੇ, ਸੀਬੀ ਦੇ ਪੈਸੇ, ਮੋਬਾਈਲ ਰੀਚਾਰਜ, ਵਰਦੀਆਂ ਦੇ ਭੱਤੇ, ਕਦੇ ਵੀ ਕੋਈ ਪੇਮੈਂਟ ਹੈ ਸਮੇਂ ਸਿਰ ਨਹੀਂ ਕਰਦੇ। ਸੋ ਇਹ ਵੀ ਸਾਡੀ ਮੰਗ ਹੈ ਕਿ ਪੇਮੈਂਟਾਂ ਸਮੇਂ ਸਿਰ ਕੀਤੀਆਂ ਜਾਣ। ਇੱਕ ਆਯੁਸ਼ਮਾਨ ਕਾਰਡ ਦੇ ਵਿੱਚ ਨਾ ਆਂਗਣਵਾੜੀ ਵਰਕਰਸ ਨੂੰ ਲਾਭ ਦਿੱਤਾ ਗਿਆ ਕਿ ਅਸੀਂ ਉਹਦਾ ਇਲਾਜ ਕਰਾ ਸਕਦੇ ਹਾਂ। ਇੱਕ ਸਾਲ ਹੋ ਗਿਆ ਸ- ਸੈਂਟਰ ਸਰਕਾਰ ਨੇ ਅਨਾਉਂਸ ਕੀਤਾ ਹੈ, ਸਾਨੂੰ ਕਾਰਡ ਤੱਕ ਨਹੀਂ ਬਣਾ ਕੇ ਦੇ ਰਹੇ। ਸੋ ਸਾਡੇ ਬਹੁਤ ਸਾਰੇ ਇਸ਼ੂ ਹੈ ਜਿਨ੍ਹਾਂ ਤੇ ਸਰਕਾਰ ਧਿਆਨ ਨਹੀਂ ਦੇ ਰਹੀ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਲੜਾਂਗੇ।
ਬਹੁਤ ਕੁਝ ਸਾਡੀ ਸਰਕਾਰ ਜਿਹੜੀ ਹੈਗੀ ਹੈ, ਕੰਮ ਕਰ ਰਹੀ ਹੈ ਅੱਗੇ ਤੋਂ।
ਇਹ ਸਿਰਫ ਇੱਕ ਅਖਬਾਰਾਂ ਦੇ ਵਿੱਚ ਬਿਆਨ, ਐਡਾਂ, ਮਸ਼ਹੂਰੀਆਂ, ਉਹ ਸਰਕਾਰ ਹੈ। ਬਿਆਨ ਤੀਜੇ ਦਿਨ ਉਹ ਨਵਾਂ ਦੇ ਦਿੰਦੇ ਆ, ਇਹ ਗਰਾਊਂਡ ਤੇ ਕੁਝ ਨਹੀਂ ਹੈਗਾ। ਕੋਈ ਪ- ਲੋਕਾਂ ਨੂੰ ਜਿਹੜਾ ਇਹਨਾਂ ਨੇ ਅਹ, ਬਜ਼ੁਰਗਾਂ ਨੂੰ ਕਿਹਾ ਪੱਚੀ ਸੌ ਪੈਨਸ਼ਨ ਦੇਵਾਂਗੇ, ਧੜਾ ਧੜ ਉਹਨਾਂ ਦੀਆਂ ਪੈਨਸ਼ਨਾਂ ਕੱਟੀਆਂ ਜਾ ਰਹੀਆਂ। ਪੱਚੀ ਸੌ ਤਾਂ ਕੀ ਦੇਣਾ ਸੀ, ਉਹੀ ਪੈਨਸ਼ਨ ਪੰਦਰਾਂ ਸੌ ਰੁਪਇਆ ਮਿਲ ਰਹੀ ਹੈ। ਕੋਈ ਔਰਤਾਂ ਦੇ ਦੇ ਲਈ ਕੋਈ ਖਾਸ ਇਹਨਾਂ ਦੇ ਕੋਈ ਪ੍ਰੋਗਰਾਮ ਨਹੀਂ ਹੈਗੇ। ਕੋਈ ਜਿਹੜਾ ਖਾਣਾ ਵੀ ਸੀਗਾ ਔਰਤਾਂ ਨੂੰ ਆਂਗਣਵਾੜੀ ਰਾਹੀਂ ਮਿਲਦਾ, ਇਹਨਾਂ ਨੇ ਤਾਂ ਉਹ ਬੰਦ ਕਰਤਾ। ਉਹ ਉਹ ਲੈਣਾ ਨਹੀਂ ਚਾਹੁੰਦੀਆਂ, ਉਹ ਜਮਾਂ ਕੂੜਾ ਭੇਜ ਰਹੇ ਉਹਨਾਂ ਨੂੰ।
ਤੇ ਜਿਹੜੇ ਪਿਛਲੇ ਦਿਨ ਵਿੱਚ ਅ, ਕਈ ਪ੍ਰੋਗਰਾਮ ਹੋਏ ਆ ਡਾਕਟਰ ਬਲਜੀਤ ਕੌਰ ਦੇ, ਅ, ਬਜ਼ੁਰਗਾਂ ਨੂੰ ਥੱਲੇ ਬਿਠਾਇਆ ਜਾਂਦਾ ਹੈ। ਇਸ ਤੋਂ ਬਾਅਦ ਤੁਹਾਡੀ ਕੀ ਟਿੱਪਣੀ ਹੈ?
ਨਹੀਂ, ਦੇਖੋ, ਇਹਦੀ ਤਾਂ ਮੈਂ ਬਹੁਤ ਕਰੜੇ ਸ਼ਬਦਾਂ 'ਚ ਨਿੰਦਿਆ ਕਰਦੀ ਹਾਂ ਵੀ ਇੱਕ ਔਰਤ ਹੋ ਕੇ, ਅਨ- ਔਰਤ ਮੰਤਰੀ ਹੋ ਕੇ, ਮੈਂ ਤਾਂ ਇਹ ਕਹਿਣੀ ਵੀ ਬੇਸ਼ੱਕ ਆਦਮੀ ਵੀ ਮੰਤਰੀ ਹੋਵੇ, ਤਾਂ ਜਿਹੜਾ ਤੁਸੀਂ ਜਿਨ੍ਹਾਂ ਲੋਕਾਂ ਤੋਂ, ਵੋਟਰਾਂ ਤੋਂ ਤੁਸੀਂ ਵੋਟ ਲੈ ਰਹੇ ਹੋ, ਉਹਨੂੰ ਤੁਸੀਂ ਪੈਰਾਂ ਦੇ ਵਿੱਚ ਬਿਠਾ ਰਹੇ ਹੋ। ਤੁਸੀਂ ਬਜ਼ੁਰਗਾਂ ਨੂੰ ਪੈਰਾਂ 'ਚ ਬਿਠਾ ਰਹੇ ਹੋ, ਔਰਤਾਂ ਨੂੰ ਪ- ਪੈਰਾਂ 'ਚ ਬਿਠਾ ਰਹੇ ਹੋ। ਦੂਜੀ ਘਟਨਾ ਹੋ ਗਈ। ਇਹਨਾਂ ਨੂੰ ਇਹ ਇਹ ਨਹੀਂ ਪਤਾ ਹੈਗਾ ਵੀ ਅਸੀਂ ਆਪਦੇ ਵੋਟਰ ਦੀ ਰਿਸਪੈਕਟ ਕਿਵੇਂ ਕਰਨੀ ਹੈ। ਪੈਰਾਂ 'ਚ ਤਾਂ ਉਹਨੂੰ ਬਿਠਾਉਂਦੇ ਆ, ਪੁਲਿਸ ਵਾਲੇ ਬਿਠਾਉਂਦੇ ਹੁੰਦੇ ਆ ਪੈਰਾਂ ਦੇ ਵਿੱਚ ਤਾਂ ਵੀ ਹਾਂ ਭਾਈ ਆ ਮੁਜਰਮ ਅਸੀਂ ਫੜਿਆ ਤੇ ਥੱਲੇ ਬੈਠਾ ਹੈ। ਤੇ ਕਿ- ਕਿੱਦਾਂ ਦਾ ਕੀ ਪੇਸ਼ ਕਰ ਰਹੇ ਹੈਗੇ ਆ ਇਹ? ਇਹ ਮਾਣ ਸਨਮਾਨ ਨਹੀਂ, ਇਹ ਅਪਮਾਨ ਕਰਦੇ ਆ ਔਰਤਾਂ ਦਾ ਸੱਦ ਕੇ।